ਕੀ ਯਾਰ, ਆਹ ਡੈਕ ਤਾਂ ਚੱਲ ਹੀ ਨਹੀਂ ਰਿਹਾ ਗਾ, ਡੈਕ ਤੋਂ ਬਿਨਾਂ ਤਾਂ ਨਜ਼ਾਰਾ ਹੀ ਨਹੀਂ ਆਉਣਾ। ਮੈਂ ਬੇਬੇ ਨੂੰ ਕਹਿਣਾ ਵੀ ਬੇਬੇ ਪੈਸੇ ਦੇ ਤੇ ਡੈਕ ਹੀ ਲੋਟ ਕਰਾ ਕੇ ਲਿਆਉਣੇ ਆ। ਪਹਿਲਾਂ ਤਾਂ ਮੈਂ ਤਾਂ ਧੂਸ ਮਾਰ ਕੇ ਵਧੀਆ ਖਾਇਆ, ਡੈਕ ਨੇ ਕੰਮ ਗਾਲਤਾ। ਜੇ ਡੈਕ ਚੱਲ ਪਏ ਨਾ, ਨਜ਼ਾਰਾ ਆ ਜਾਊਗਾ, ਫੇਰ ਦੇਖੀ ਗੇੜੇ ਦੇਣ ਦਾ ਨਜ਼ਾਰਾ ਆਉਂਦਾ। ਬੇਬੇ ਨੂੰ ਕਰਦਾ।
ਰੋਟੀ ਦੇ ਜਮਾਂ ਨੇੜੇ ਨਹੀਂ ਆਇਆ ਕਿ ਮਾਂ ਮੈਂ ਰੋਟੀਆਂ ਖਾਊਂ ਗਰਮ ਗਰਮ।
ਮਾਂ।
ਹਾਂ ਪੁੱਤ।
ਬਣਾ ਲਈ ਰੋਟੀ?
ਹੋਰ ਬਣਾ ਵੀ ਲਈ, ਮੈਂ ਤਾਂ ਗੈਸ ਗੂਸ ਵੀ ਸਾਫ਼ ਕਰਤਾ।
ਓਹੋ, ਮੈਂ ਤਾਂ ਪਰੌਂਠੇ ਬਣਵਾਉਣੇ ਸੀ ਤੇਰੇ ਤੋਂ।
ਪਰੌਂਠੇ ਦਾ ਪੁੱਤ ਮੈਂ ਤੈਨੂੰ ਪਕਾ ਦਿੰਦੀ ਜੇ ਰੋਟੀ ਪਕਾਉਣ ਦੇ ਟਾਈਮ ਤੇ ਆਉਂਦਾ, ਉਹ ਤਾਂ ਤੂੰ ਟਰੈਕਟਰ ਸਮਾਰਨ ਲੱਗ ਗਿਆ।
ਚੱਲ ਕੋਈ ਨਾ ਛੱਡ, ਮੈਂ ਤਾਂ ਤੇਰੇ ਕੋਲ ਆਇਆ ਆਇਆ ਸੀਗਾ, ਉਹ ਡੈਕ ਜਿਹਾ ਖਰਾਬ ਹੋ ਗਿਆ ਟਰੈਕਟਰ ਦਾ।
ਵੇ ਕੱਲ ਤਾਂ ਉੱਤੇ ਪੈਸੇ ਲਾ ਕੇ ਹਟਿਆ, ਇੰਨੀ ਛੇਤੀ ਉਹਨੂੰ ਕੀ ਕਰਤਾ ਤੂੰ, ਕੀ ਮਚਾਤਾ ਉਹਦਾ?
ਪਤਾ ਨਹੀਂ, ਧੋਤਾ ਸੀਗਾ ਤੇ ਉਹ ਚ ਪਾਣੀ ਪੂਣੀ ਪੈ ਗਿਆ ਮੈਨੂੰ ਲੱਗਦਾ।
ਨਾ ਭਾਈ, ਤੂੰ ਤਾਂ ਪੈਸੇ ਖਾਣ ਨੂੰ ਲੱਗਿਆ ਰਹਿਣਾ। ਉਹ ਹੁਣ ਤੇਰਾ ਪਿਓ ਮੇਰੇ ਨਾਲ ਲੜੂਗਾ ਵੀ ਉਹ ਤਾਂ ਇੰਨੇ ਪੈਸੇ ਲਵਾ ਕੇ ਹਟਿਆ।
ਪਿਓ ਨੂੰ ਦੱਸਣਾ ਜ਼ਰੂਰੀ ਆ ਮਾਂ ਬਣ ਕੇ? ਤੂੰ ਮੈਨੂੰ ਨਾ ਪੈਸੇ ਦੇ, ਨਾਲੇ ਤਾਂ ਮੈਂ ਲੀੜਾ ਕੱਪੜਾ ਲਿਆਉਣਾਗਾ। ਫਿਰ ਤੈਨੂੰ ਪਤਾ ਮੈਂ ਸਰਹੰਦ ਜਾਣਾਗਾ ਤੇ ਉੱਥੇ ਫਿਰ ਡੈਕ ਤੋਂ ਮੈਨੂੰ ਨਜ਼ਾਰਾ ਜਿਹਾ ਨਹੀਂ ਆਉਂਦਾਗਾ।
ਮੇਰੀ ਗੱਲ ਸੁਣ ਲੈ ਭਾਈ, ਰਾਜੀ ਰਹਿ ਪਾਂਦੀ ਗੁੱਸੇ। ਕੱਪੜੇ ਲਿਆਉਣ ਵਾਸਤੇ ਤਾਂ ਪੈਸੇ ਦੇ ਦੂੰਗਾ ਭਾਈ, ਡਿੱਕ ਡੁੱਕ ਲਾਉਣ ਵਾਸਤੇ ਮੇਰੇ ਕੋਲੇ ਪੈਸੇ ਹੈ ਨਹੀਂ।
ਲੈ ਮਾਂ, ਇਹ ਕਿਉਂ ਕਰਦੇ ਹੁੰਦੇ ਤੁਸੀਂ? ਕਿਹਦੀ ਖਾਤਰ ਕਮਾਉਂਦੇ ਹੋਗੇ? ਮੈਨੂੰ ਨਹੀਂ ਪਤਾ, ਮੈਨੂੰ ਤਾਂ ਪੈਸੇ ਚਾਹੀਦੇ ਆ।
ਨਾ ਫਿਰ ਜੇ ਕਮਾਉਣੇ ਭਾਈ ਤੇਰੀ ਖਾਤਰ ਹੀ ਕਮਾਉਣੇ ਆ, ਇਹਦਾ ਮਤਲਬ ਇਹ ਤਾਂ ਨਹੀਂ। ਹੁਣ ਤੂੰ ਡਿੱਕ ਲਵਾਏ ਨੂੰ ਵੀਹ ਦਿਨ ਹੋਏ ਆ, ਜੇ ਉਹ ਚ ਪਾਣੀ ਪਾਤਾ ਉਹ ਚ, ਹੁਣ ਸਾਡਾ ਤਾਂ ਨਹੀਂ ਕਸੂਰ।
ਲੈ ਸਾਰੇ ਮੁੰਡੇ ਆਪੋ ਆਪਦੇ ਟਰੈਕਟਰ ਲੈ ਕੇ ਜਾਂਦੇ ਆ ਤੇ ਮੈਂ ਹੁਣ ਫਿਰ ਮੈਨੂੰ ਨਹੀਂ ਪਤਾ, ਮੈਂ ਤਾਂ ਆਪਦਾ ਟਰੈਕਟਰ ਲੈ ਕੇ ਜਾਊਂਗਾ ਤੇ ਜੇ ਡੈਕ ਨਹੀਂ ਨਾ ਚੱਲਦਾ ਫਿਰ ਉਹ ਤੋਂ ਬਿਨਾਂ ਮੈਂ ਜਾਂਦਾ ਵੀ ਨਹੀਂਗਾ। ਮੈਨੂੰ ਨਹੀਂ ਪਤਾ, ਪੈਸੇ ਦਿਓ ਮੈਨੂੰ ਨਾ।
ਮੇਰੀ ਗੱਲ ਸੁਣ ਲੈ, ਜਿੰਨੇ ਕ ਪੈਸੇ ਹੈਗੇ ਆ ਮੇਰੇ ਕੋਲੇ ਉਹ ਤਾਂ ਤੇਰੇ ਕੱਪੜੇ ਆਉਣਗੇ, ਡੈਕ ਡੁੱਕ ਲਿਆਉਣ ਵਾਸਤੇ ਮੇਰੇ ਕੋਲੇ ਤਾਂ ਪੈਸੇ ਹੈ ਨਹੀਂ, ਆਪਦੇ ਪਿਓ ਤੋਂ ਪੁੱਛ ਲੈ। ਜਾਣ ਕੰਨੂ ਮੈਂ ਨਹੀਂ ਰੋਕਦੀ, ਜਾ ਉੱਥੇ।
ਐਂ ਕਿਉਂ ਕਰਦੀ ਹੁੰਦੀ ਆ ਮਾਂ? ਹੁਣ ਮੈਂ ਬਾਪੂ ਨੂੰ ਕਿਵੇਂ ਆਖਾਂ? ਤੂੰ ਕਹਿ ਦੇ ਉਹਨੂੰ ਫਿਰ।
ਆਏ ਅੱਛਾ, ਬਿਰਲੇ ਟਾਟੇ ਨਾਲ ਬੈਠ ਲੱਗਦੀ ਐ ਵੀ ਐ ਪੈਸੇ ਝਾੜਾਂ ਨਾਲ ਹੀ ਲੱਗਦੇ ਵੀ ਐ ਤੋੜ ਕੇ ਦੇ ਦੂੰ ਮੈਂ ਤੈਨੂੰ।
ਉਹ ਮਾਂ, ਮਸਾਂ ਦਾ ਸਾਲ ਤੋਂ ਮੇਲਾ ਆਉਂਦਾ ਸਰਹੰਦ ਦਾ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਪੈਸੇ ਦਿਓ ਤੇ ਮੈਂ ਡੈਕ ਲੋਡ ਕਰਾ ਕੇ ਲਿਆਉਣਾਗਾ।
ਮੇਰੀ ਗੱਲ ਸੁਣ ਲੈ ਪੁੱਤ, ਹੁਣ ਤੈਨੂੰ ਕੱਪੜਿਆਂ ਨੂੰ ਤਾਂ ਮੈਂ ਪੈਸੇ ਦੇ ਸਕਦੀ ਆ, ਆ ਵਾਰੀ ਵਾਰੀ ਨਾ ਮੇਰੇ ਕੋਲੇ ਇੱਕ ਗੱਲ ਨਾ ਕਰਿਆ ਕਰ। ਨਾਲੇ ਤੇਰਾ ਪਿਓ ਮੈਨੂੰ ਗਾਲਾਂ ਦਿੰਦਾ, ਕਹਿੰਦਾ ਤੂੰ ਮੁੰਡਾ ਸਿਰ ਚੜਾ ਰੱਖਿਆ। ਉਹ ਤੋਂ ਗਾਲਾਂ ਕਿਉਂ ਦਵਾਉਣਾ ਮੈਨੂੰ?
ਲੈ ਓਏ ਬੇਬੇ, ਟਰੈਕਟਰ ਨਾਲ ਆਏ ਆ, ਲੋਰ ਜੀ ਚੜੀ ਰਹਿੰਦੀ ਆ, ਵਧੀਆ ਨਜ਼ਾਰਾ ਆ। ਉਹ ਤਿੰਨ ਸੌ ਕਿਲੋਮੀਟਰ ਹੈ ਇੱਥੋਂ, ਹੁਣ ਉਹ ਥੋੜੇ ਜਾਵਾਂਗੇ।
ਮੈਂ ਤੇਰੀ ਗੱਲ ਮੰਨੀ ਪੁੱਤ, ਸੋਡੇ ਵਰਗੇ ਜਵਾਕਾਂ ਨੂੰ ਤਾਂ ਡਿੱਕ ਦੀ ਗੂੰਜ ਸੁਣਦੀ ਚੰਗੀ ਲੱਗਦੀ ਹੈ, ਪਰ ਮੇਰੀ ਗੱਲ ਸੁਣ ਲੈ, ਵਾਰੀ-ਵਾਰੀ ਇੱਕ ਚੀਜ਼ ਤੇ ਪੈਸੇ ਨਾ ਲਵਾਇਆ ਕਰੋ, ਪੈਸੇ ਝਾੜਾਂ ਨਾਲ ਨਹੀਂ ਲੱਗਦੇ। ਤੁਹਾਨੂੰ ਪਤਾ ਨਾ ਕਮਾਉਣੇ ਬਹੁਤ ਔਖੇ ਜੇ ਵੀ ਆਪਣੇ ਪਸ਼ੂ ਰੱਖੇ ਆ, ਵੀ ਦੁੱਧ ਪਾਉਣੇ ਆ ਡੈਰੀ 'ਚ, ਇਹ ਸੌਖੇ ਨਹੀਂ ਬਣਦੇ।
ਉਹ ਕੋਈ ਨਾ। ਤੁਸੀਂ ਇਸ ਵਾਰੀ ਪੈਸੇ ਦੇ ਦਿਓ ਮੈਨੂੰ ਬਸ, ਕੋਈ ਗੱਲ ਨਹੀਂ, ਫੇਰ ਨਹੀਂ ਮੰਗਦਾ ਮੈਂ। ਤੇ
ਨਾਲੇ ਨਾ ਤੂੰ ਆਪਦੇ ਪਿਓ ਨਾਲ ਗੱਲ ਕਰ, ਜਦੋਂ ਤੜਕੇ ਤੈਨੂੰ ਧਾਰਾਂ ਵਾਸਤੇ ਉਠਾਉਣੇ ਆ ਉਦੋਂ ਤਾਂ ਉੱਠਦਾ ਨਹੀਂ, ਆ ਪੈਸੇ ਮੰਗਣ ਵੇਲੇ ਤਾਂ ਸਾਰਾ ਦਿਨ ਮੂਹਰੇ ਖੜਾ ਰਹਿੰਦਾ।
ਕੀ ਯਾਰ, ਬਾਪੂ ਨੂੰ ਪੁੱਛਣਾ ਪਊਗਾ।
ਬਾਪੂ ਨੂੰ ਪੁੱਛਣਾ ਪਊਗਾ, ਨਾਲੇ ਤੇਰੇ ਬਾਪੂ ਨੂੰ ਪਤਾ ਹੀ ਹੈ ਜਿਹੜੇ ਆ ਬੇਫਾਲਤੂ ਪੈਸੇ ਲਵਾਈ ਜਾਂਦਾ। ਨਾਲੇ ਜਿਹੜੀ ਇਹਨੂੰ ਚਾਅ ਚੜਿਆ ਪਿਆ, ਇਹ ਕੋਈ ਚਾਅ ਦਾ ਟਾਈਮ ਹੈ? ਇਹ ਤਾਂ ਆਪਣੇ ਤੇ ਦੁੱਖ ਦੀ ਘੜੀ ਹੈ। ਇਹਨੂੰ ਜਵਾਕ ਨੂੰ ਕੌਣ ਸਮਝਾਵੇ ਵੀ ਜਿਹੜੇ ਇਹ ਚਾਅ ਨਾਲ ਉਛਲਦੇ ਜਾਂਦੇ ਆ ਵੀ ਅਸੀਂ ਜਾਂਦੇ ਆ।
ਬਾਪੂ।
ਆਓ ਤਾਂ।
ਕਿਵੇਂ ਆ?
ਵਧੀਆ, ਤੂੰ ਦੱਸ।
ਹੋਰ?
ਹੋਰ ਕੀ ਬਣਾਈ ਇਹਨੂੰ?
ਠੀਕ ਹੈ। ਉਹ ਸੀ ਸਰਹੰਦ ਜਾਂਦੇ ਸੀਗੇ।
ਅੱਛਾ, ਉਹ ਤਾਂ ਤੜਕੇ ਜਾਣਾ।
ਤੜਕੇ ਤਾਂ ਜਾਣਾਗਾ।
ਹਾਂ।
ਮੈਂ ਤਾਂ ਤੈਨੂੰ ਕਹਿੰਦਾ ਸੀਗਾ, ਉਹ ਨਾ ਆਪਣਾ ਡੈਕ ਜਿਹਾ ਨਹੀਂ ਸੀਗਾ ਟਰੈਕਟਰ ਦਾ,
ਹਾਂ,
ਉਹ ਮੈਂ ਧੋਂਦਾ ਸੀਗਾ ਤੇ ਉਹ ਚ ਪਾਣੀ ਪੈ ਗਿਆ, ਖਰਾਬ ਜਿਹਾ ਹੋ ਗਿਆ।
ਓਹੋ, ਹਜੇ ਤਾਂ ਮਹੀਨਾ ਦਾ ਹੋਇਆ ਉਹਨੂੰ ਨਵੇਂ ਲਵਾਈ ਨੂੰ, ਹੁਣ ਪਾਣੀ ਪਤਾ ਹੁਣ ਖਰਾਬ ਵੀ ਕਰਤਾ ਹੈ।
ਹੋਰ ਮੈਂ ਤਾਂ ਇਹ ਕਹਿੰਦਾ ਸੀਗਾ ਮੈਨੂੰ ਤੂੰ ਪੈਸੇ ਦੇ ਦਿੰਦਾ, ਨਾਲੇ ਤਾਂ ਮੈਂ ਲੀੜਾ ਕੱਪੜਾ ਜਿਹਾ ਲਿਆਉਣਾ ਸੀਗਾ, ਨਾਲੇ ਡੈਕ, ਫਿਰ ਤੈਨੂੰ ਪਤਾ ਹੈਗਾ ਫਿਰ ਡੈਕ ਤੋਂ ਬਿਨਾਂ ਨਜ਼ਾਰਾ ਜਿਹਾ ਨਹੀਂ ਆਉਂਦਾ ਗਾ ਉੱਥੇ।
ਉਹ ਡੈਕ ਤੋਂ ਬਿਨਾਂ ਨਜ਼ਾਰਾ ਤਾਂ ਨਹੀਂ ਆਉਂਦਾ, ਗੱਲ ਕਰ ਹੁਣ ਤਾਂ ਪਿੱਛੇ ਤਾਂ ਰੁਪਈਏ ਲਾ ਕੇ ਆਇਆ ਬੈਠਾ ਸੀ, ਹੁਣ ਉਹਦਾ ਕਿਹੜਾ ਕੋਈ ਇੱਕ ਸੌ ਪੰਜਾਹ ਦੀ ਚੀਜ਼ ਹੈ, ਤੂੰ ਤਾਂ ਵੱਡੇ ਵੱਡੇ ਸਪੀਕਰ ਲਵਾਈ ਰੱਖਦੇ ਹੋ, ਹਜ਼ਾਰਾਂ ਦੀ ਖੇਡ ਆ ਉਹ।
ਉਹ ਐਂ ਕਿਉਂ ਕਰਦਾ ਬਾਪੂ ਯਾਰ, ਦੇ ਦੇ।
ਉਹ ਯਾਰ ਸੌ ਦੋ ਸੌ ਦੀ ਚੀਜ਼ ਹੈ, ਮੈਂ ਤੈਨੂੰ ਦੇਣਾ ਕੋਈ ਹੁਣ ਘਰੇ ਦੇ ਕੋਈ ਪੈਣੀ ਪੰਜ ਚਾਰ ਹਜ਼ਾਰ ਰੁਪਇਆ ਲੱਗੂ ਤੇ ਜੋ ਖਰਾਬ ਕਰਤਾ ਹੁਣ। ਕੋਈ ਐ ਨਹੀਂ ਵੀ ਸੌ ਪੰਜਾਹ ਦੀ ਚੀਜ਼ ਹੈ, ਜੋ ਛੋਟੇ ਲਵਾਉਂ ਤਾਂ ਛੋਟੇ ਪੈਸੇ ਨਾਲ ਸਰ ਜਾ ਕਰੇ, ਐਡੇ ਐਡੇ ਸਪੀਕਰ ਲਵਾ ਰੱਖਿਆ, ਐਡੇ ਐਡੇ ਮਹਿੰਗੀਆਂ ਚੀਜ਼ਾਂ ਪਾ ਰੱਖੀਆਂ ਉਹ ਚ।
ਓਹੋ ਬਾਪੂ, ਐਂ ਕਾਹਤੋਂ ਕਰੀ ਜਾਂਦਾ ਤੂੰ? ਫੇਰ ਕਿੱਡੀ ਗੱਲ ਆ, ਮਸਾਂ ਤਾਂ ਸਾਲ ਤੋਂ ਤੈਨੂੰ ਪਤਾ ਸਰਹੰਦ ਦਾ ਮੇਲਾ ਆਉਂਦਾਗਾ।
ਉਹ ਚੱਲ ਕੋਈ ਨਾ ਯਾਰ, ਐਂ ਕਰੀ, ਉਹ ਦੁੱਧ ਦਾ ਤੋਂ ਫਰਕ ਕੇ ਲੈ ਜੇ ਰੁਪਈਏ, ਹੁਣ ਕੋਈ ਘਰੇ ਤਾਂ ਹੈ ਨਹੀਂ ਮੇਰੇ ਕੋਲ ਰੁਪਈਏ, ਉਹਨੂੰ ਮੈਂ ਫੋਨ ਕਰ ਦਿੰਦਾ ਰੋਕੀ ਨੂੰ, ਉਹਦੋਂ ਫਰਕ ਕੇ ਲੈ ਜਾ ਦਸ ਹਜ਼ਾਰ ਰੁਪਈਆ, ਨਹੀਂ ਤਾਂ ਕੱਪੜਾ ਲੀੜਾ ਲਿਆਈ ਨਾ, ਬਾਕੀ ਇਹ ਤੇ ਲਾਏ ਜਿਹੜੇ ਦੋ ਰੁਪਈਏ ਹੁਣ ਲਾਏਗਾ।
ਅੱਛਾ, ਫਿਰ ਤਾਂ ਠੀਕ ਹੈ ਬਾਪੂ।
ਹਾਂ, ਮੁੜ ਕੇ ਨਾ ਖਰਾਬ ਕਰਦੀ ਭਰਾਵਾ, ਮੈਂ ਤਾਂ ਮੈਂ ਤੈਨੂੰ ਪਤਾ ਦੁੱਧ ਦਾ ਦੋ ਰੁਪਈਏ ਫੜ ਕੇ ਦਿੱਤੇ ਤੈਨੂੰ।
ਨਾ ਨਾ, ਕੋਈ ਨਾ, ਟੈ- ਕੋਈ ਨਾ, ਟੈਨਸ਼ਨ ਨਾ ਲੈ।
ਹਾਂ, ਤੇ ਧਿਆਨ ਨਾਲ ਜਾਇਓ ਚੰਗਾ। ਹਾਂ, ਬੜਾ ਮਹਿੰਗਾ ਨਾ ਲੀੜਾ ਕੱਪੜਾ ਲਈ, ਮੁੜ ਕੇ ਹੋਈ ਜਾਂਦਾ ਉੱਥੇ ਵੀ ਕਈ ਵਾਰ ਕੋਈ ਪੈਸਿਆਂ ਦੀ ਲੋੜ ਪੈ ਜਾਂਦੀ ਦੋ ਰੁਪਈਏ ਦੀ ਕਦੇ।
ਕੋਈ ਨਾ, ਕੋਈ ਨਾ। ਵਾ ਠੀਕ ਆ।
ਹਾਂ, ਮੱਥਾ ਮੱਥਾ ਟੇਕਦੀ ਉੱਥੇ, ਕਦੇ ਇੰਨਾ ਦੀ ਲਵਾ ਦੇ ਸਾਰੇ ਡੈਕ ਦੀ ਰੁਪਈਏ ਲਾਇਆ ਮੈਂ।
ਕੋਈ ਨਾ। ਠੀਕ ਆ, ਠੀਕ ਆ।
ਮੈਂ ਉਹਨੂੰ ਦੱਦਾ ਨੂੰ ਫੋਨ ਕਰਦਾ ਰੋਕੀ ਨੂੰ ਯਾਰ, ਦਸ ਹਜ਼ਾਰ ਰੁਪਇਆ ਦੇ ਦੇ ਇਹਨੂੰ।
ਹੈਲੋ, ਹਾਂ, ਕੀ ਹਾਲ ਆ ਸੇਠ? ਕਿਵੇਂ ਰੋਕੀ? ਉਹ ਜਵਾਕ ਜਾਊਗਾ ਯਾਰ। ਹਾਂ, ਇਹਨੂੰ ਦਸ ਹਜ਼ਾਰ ਰੁਪਇਆ ਦੇ ਦੀ। ਉਹ ਕਰਨਾ ਤਾਂ ਕੀ ਹੈ ਯਾਰ, ਕਰਨ ਤਾਂ ਪੁੱਛ ਨਾ ਤੂੰ। ਇਹਨਾਂ ਸਰਹੰਦ ਜਾਣਾ ਹੈ। ਉਹ ਡੈਕ ਜਿਹਾ ਖਰਾਬ ਕਰ ਲਿਆ ਤੇ ਉਹ ਡੈਕ ਜਿਹਾ ਲੋਡ ਕਰਾਉਣ ਜਾਣਾ ਹੈ। ਉਹ ਕਹਿੰਦਾ ਮੈਂ ਕੱਪੜਾ ਲੀੜਾ ਲੈ ਕੇ ਜਾਣਾ ਹੈ। ਉਹ ਫਿਰ ਭਰਾ ਇਹੀ ਕਰਦੇ ਆ, ਤੈਨੂੰ ਪਤਾ ਹੀ ਅੱਜ ਕੱਲ ਦੇ ਜਵਾਕਾਂ ਦਾ ਯਾਰ, ਜੇ ਨਹੀਂ ਦਿੰਦੇ ਤਾਂ ਵੀ ਮੂੰਹ ਮੋਟਾ ਕਰਦੇ ਆ। ਚੱਲ ਦੇ ਦੀ, ਕੁਛ ਨਹੀਂ ਹੁੰਦਾ, ਕੋਈ ਨਾ ਕਰ ਲਾਂਗੇ ਦੁੱਧ ਚ ਹਿਸਾਬ ਕਿਤਾਬ ਗਾਹਾਂ ਕਰ ਦਾਂਗੇ। ਚੰਗਾ ਚੰਗਾ, ਓਕੇ। ਲੈ ਚਲੋ।
ਹਾਂ, ਬਣ ਗਈ ਗੱਲ। ਉਹ ਬਾਪੂ ਤਾਂ ਘੈਂਟ ਬੰਦਾ, ਬੇਬੇ ਨਾ ਬੇਬੇ ਕੰਮ ਗਾਲ ਦਿੰਦੀ ਐ, ਬੇਬੇ ਵਾਹ ਉਹ ਕਰਨ ਲੱਗ ਜਾਂਦੀ ਐ। ਬਾਪੂ ਨੂੰ ਜਵਾਬ ਦਿੰਦਾ ਪੈਸਿਆਂ ਤੋਂ। ਇਹਨੂੰ ਫੋਨ ਲਾਉਣ ਦੇ। ਹੈਲੋ, ਓਏ ਹਾਂ ਸੇਠੀ, ਕਿਵੇਂ ਆ? ਉਹ ਗੱਲ ਤਾਂ ਬਣ ਗਈ, ਪੈਸੇ ਤਾਂ ਦੇ ਦੇ ਮੇਰੇ ਬਾਪੂ ਨੇ, ਤੇ ਆਪਾਂ ਡੈਕ ਸਮਰਾ ਕੇ ਲਈਏ ਹੁਣ। ਹਾਂ ਹਾਂ, ਕੋਈ ਗੱਲ ਨਹੀਂ, ਉਹ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਲੀੜੇ ਕੋਈ ਨਾ ਮੈਂ ਦਵਾ ਦੂੰ, ਮੈਨੂੰ ਵਾਧੂ ਪੈਸੇ ਦਿੱਤੇ ਮੇਰੇ ਪਿਓ ਨੇ। ਨਜ਼ਾਰਾ ਆਜੂ ਹਨਾ ਓਏ, ਗੇੜੇ ਦੇਵਾਂਗੇ ਹਨਾ ਫਿਰ ਤਾਂ ਉੱਥੇ ਡੈਕ ਤੇ ਲਾ ਕੇ ਉੱਚੀ ਉੱਚੀ ਗਾਣੇ ਹਨਾ। ਆਪਾਂ ਰਾਤ ਵੀ ਬੰਦ ਬੰਦ ਨਹੀਂ ਕਰਦੇ ਕਿਤੇ। ਉਹ ਕੋਈ ਨਾ ਟੈਨਸ਼ਨ, ਆਪਾਂ ਗਾਹਾਂ ਵੀ ਬਾਅਦ ਚੱਲਾਂਗੇ, ਵਾਧੂ ਪੈਸੇ ਆਪਣੇ ਕੋਲੇ ਯਾਰ, ਤੇਲ ਪਵਾ ਲਾਂਗੇ, ਤੂੰ ਤੂੰ ਉਹਦੀ ਟੈਨਸ਼ਨ ਨਾ ਲੈ। ਹਾਂ ਹਾਂ, ਨਜ਼ਾਰਾ ਆ ਜਾਊਗਾ ਫਿਰ ਤਾਂ। ਉਹ ਤੂੰ ਮੇਰੀ ਗੱਲ ਮੇਰੇ ਵੱਲੋਂ ਤਾਂ ਨਾ ਮੈਂ ਪੰਜ ਦਿਨ ਰਹਿ ਵੀ ਉੱਥੇ, ਕੋਈ ਨਾ ਗੇੜਿਆਂ ਦੀ ਟੈਨਸ਼ਨ ਨਾ ਲੈ, ਗੇੜੇ ਤਾਂ ਆਪਾਂ ਵਾਧੂ ਦੇਵਾਂਗੇ, ਆਪਾਂ ਨੂੰ ਕੋਈ ਟੈਨਸ਼ਨ ਨਾ ਕੋਈ, ਜਦੋਂ ਤੂੰ ਆਖੇਗਾ ਉਦੋਂ ਮੁੜਾਂਗੇ ਆਪਾਂ। ਹਾਂ ਹਾਂ, ਠੀਕ ਆ। ਨਹੀਂ ਵੀ ਹੋ ਗਿਆ ਤਿਆਰ ਮਿੱਤਰਾ, ਬਣ ਗਈ ਗੱਲ ਤਾਂ ਫਿਰ ਹੁਣ ਤਾਂ ਤਿਆਰ ਹੋਈਏ, ਤਿਆਰ ਹੋ ਕੇ ਨਾ ਤੇ ਡੱਕੇ ਸਮਰਾ ਕੇ ਲਈਏ, ਨਾਲੇ ਇਹ ਬਾਅਦ ਜਾਣਾ ਵੀ ਹੈ, ਤਿਆਰੀਆਂ ਕਰਾਂਗੇ।
ਟਮਾਟਰ ਜੇ ਤਾਂ ਵਧੀਆ ਲੱਗਣ ਵਾਲੇ ਆ ਮੈਨੂੰ ਤਾਂ ਲੱਗਦਾ।
ਨਚਿੱਤੇ ਹੋ ਗਏ ਤੁਸੀਂ ਤਾਂ, ਹੁਣ ਸਬਜ਼ੀ 'ਚ ਗੇੜੇ ਦੇਣੇ ਹੀ ਆ।
ਕੀ ਹੋ ਗਿਆ?
ਨਾ ਮੁੰਡੇ ਨੂੰ ਦਸ ਹਜ਼ਾਰ ਰੁਪਇਆ ਦੇਤਾ ਤੂੰ ਚੁੱਪ ਕਰਕੇ।
ਉਹ ਕੋਈ ਨਾ ਫਿਰ, ਆਹ ਮੇਲੇ ਵੇਲੇ ਤੇ ਜਾਂਦੇ ਹੀ ਹੁੰਦੇ ਜਵਾਕ, ਕੋਈ ਗੱਲ ਨੀ, ਉਹਨੇ ਡੈਕ ਲੋਡ ਕਰਾਉਣਾ ਸੀ, ਚੱਲ ਜਵਾਕਾਂ ਨੂੰ ਸ਼ੌਂਕ ਹੁੰਦਾ, ਕੋਈ ਨਾ ਦੇ ਤੇ ਫਿਰ, ਕਿੱਡੀ ਗੱਲ ਹੈ।
ਮੇਰੀ ਗੱਲ ਸੁਣ, ਵੀਹ ਦਿਨ ਤਾਂ ਹੋ ਗਏ, ਉਹ ਤੇ ਪੰਜ ਛੇ ਹਜ਼ਾਰ ਰੁਪਇਆ ਲਾ ਕੇ ਤਾਂ ਹਟਿਆ, ਹੁਣ ਜੇ ਉਹਦੇ 'ਚ ਪਾਣੀ ਪਾਤਾ, ਹੁਣ ਦੂਰੀ ਵਾਰ ਤਾਂ ਨਹੀਂ ਉਹੀ ਚੀਜ਼ ਤੇ ਹੋਰ ਪੈਸੇ ਲਾਈਦੇ ਹੁੰਦੇ।
ਉਹ ਹੁਣ ਤੈਨੂੰ ਪਤਾ ਹੀ ਹੈ ਜਵਾਕਾਂ ਦਾ ਯਾਰ, ਠੀਕ ਹੈ, ਐਡੇ ਐਡੀਆਂ ਮਹਿੰਗੀਆਂ ਚੀਜ਼ਾਂ ਲਵਾ ਲੈਂਦੇ ਨੇ, ਪੈਸੇ ਤਾਂ ਫਿਰ ਲੱਗਦੇ ਹੀ ਹੁੰਦੇ ਆ, ਹੁਣ ਤੈਨੂੰ ਪਤਾ ਹੀ ਹੈ ਫਿਰ ਹੁਣ।
ਮੈਂ ਇਹ ਨਹੀਂ ਕਹਿੰਦੀ, ਹੁਣ ਉੱਥੇ ਵੀ ਨਾ ਹੁਣ ਫੋਨ ਤੇ ਗੱਲ ਕਰੀ ਜਾਂਦਾ ਸੀ ਆਪਦੇ ਯਾਰ ਦੋਸਤ ਨਾਲ, ਉੱਥੇ ਇਕੱਲੇ ਇਹਨਾਂ ਨੇ ਗੇੜੇ ਹੀ ਦੇਣੇ ਆ।
ਉਹ ਗੇੜੇ ਕਾਹਨੂੰ ਦੇਣੇ, ਆਪਣੇ ਪਿੰਡ ਦੇ ਸਾਰੇ ਹੀ ਜਾਣਗੇ, ਮੁੰਡੇ ਖੁੰਡੇ ਸਾਰੇ ਇਕੱਠੇ ਹੋ ਕੇ ਜਾਣਗੇ, ਉੱਥੇ ਸੇਵਾ ਕਰਨਗੇ ਵਧੀਆ। ਆਪਣੇ ਪਿੰਡ ਦਾ ਲੰਗਰ ਲੱਗਾ ਹੋਇਆ, ਉੱਥੇ ਚਾਰ ਦਿਨ ਸੇਵਾ ਕਰ ਲੂ। ਇੱਥੇ ਦਸ ਘਰੇ ਤੂੰ ਤੋਂ ਕੀ ਕਰਾਉਣਾ ਇਹਦੇ ਕੀ ਅਮ, ਗੇੜੇ ਤਾਂ ਇੱਥੇ ਦੇਊਗਾ ਸਮਝ, ਉੱਥੇ ਤਾਂ ਸੇਵਾ ਕਰੂਗਾ।
ਮੇਰੀ ਗੱਲ ਸੁਣੋ ਜੀ, ਇਹ ਜੀ ਮੰਡੀਰ ਨੂੰ ਕੀ ਪਤਾ ਹੁੰਦਾ ਹੈ ਵੀ ਆਹ ਦੁੱਖ ਦੀ ਘੜੀ ਆ, ਲੰਗਰ ਤਾਂ ਆਪਾਂ ਤਾਂ ਲਾਉਣੇ ਆ ਹਾਂ ਵੀ ਉਹ ਨਿੱਕੇ ਨਿੱਕੇ ਸਾਹਿਬਜ਼ਾਦਿਆਂ ਦੀ ਖਾਤਰ ਹੈ।
ਉਹ ਫਿਰ ਹੁਣ ਜੇ ਜਾਊਗਾ, ਘਰੋਂ ਨਿਕਲੂਗਾ, ਫੇਰ ਹੀ ਪਤਾ ਲੱਗੂਗਾ। ਹੁਣ ਜੇ ਘਰੋਂ ਨਾ ਘਰੀ ਬੈਠਾ ਰਹੂਗਾ, ਫਿਰ ਉਹਨੂੰ ਪਤਾ ਕਿਵੇਂ ਲੱਗੂਗਾ? ਹੁਣ ਉੱਥੇ ਜਾਊਗਾ, ਦੇਖੂਗਾ ਲੋਕਾਂ ਨੂੰ ਆ ਤਾਂ ਪਤਾ ਲੱਗੂਗਾ ਵੀ ਇੱਥੇ ਇਹ ਕੋਈ ਕੋਈ ਸੌ ਅਗਲਾ ਦੱਸੂਗਾ ਵੀ ਇੱਥੇ ਆਹ ਚੀਜ਼ ਹੋਈ ਸੀ, ਇੱਥੇ ਆਹ ਇਹੋ ਜਿਹੀ ਧਰਤੀ ਸੀ, ਇੱਥੇ ਐ ਹੋਇਆ ਸੀ ਗੁਰੂਆਂ ਨਾਲ। ਉੱਥੇ ਚੰਗੀ ਸਿੱਖਿਆ ਲੈ ਕੇ ਆਊਗਾ। ਐਡੀ ਕੀ ਗੱਲ ਹੈ ਇਹ, ਸਮਝ ਜਾਈਦਾ ਹੁੰਦਾ ਇਹੋ ਜਿਹੇ ਕੰਮ 'ਚ।
ਮੈਂ ਜਾਣ ਕੰਨੋਂ ਨਹੀਂ ਜੀ ਰੋਕਦੀ, ਮੈਂ ਚੰਗੇ ਪਾਸੇ ਕਦੇ ਨਹੀਂ ਉਹਨੂੰ ਰੋਕਿਆ, ਪਰ ਮੈਂ ਤੈਨੂੰ ਐਂ ਕਹਿਨੀ ਆ ਵੀ ਇੱਕ ਬੰਦਾ ਮਾੜਾ ਨਾ ਸਾਰਿਆਂ ਨੂੰ ਖਰਾਬ ਕਰ ਦਿੰਦਾ ਹੁੰਦਾ। ਮੈਨੂੰ ਹੁਣ ਉਹਦੇ ਜਿਹੜੇ ਚੱਲਣ ਚਾਲੇ ਉਹਦੇ ਦੋਸਤਾਂ ਦੇ ਮੈਨੂੰ ਚੰਗੇ ਨਹੀਂ ਲੱਗਦੇ।
ਉਹ ਕੋਈ ਨਾ, ਮਾੜੀ ਸੰਗਤ ਨਾਲ ਬੁਰੀ ਸੰਗਤ ਦਾ ਪਤਾ ਲੱਗ ਜਾਂਦਾ ਹੁੰਦਾ। ਕੋਈ ਚੱਕਰ ਨਹੀਂ, ਬਾਹਰ ਜਾਣ ਦੇ ਨੂੰ ਕੋਈ ਨਾ, ਬੇਫਿਕਰ ਐਵੇਂ ਨਾ ਫਿਕਰ ਕਰੀ ਚੱਲਿਆ ਕਰ। ਚੰਗੀ ਥਾਂ ਹੀ ਜਾਂਦਾ, ਚੰਗੀ ਰੱਬ ਸਿੱਖਿਆ ਦੇਊਗਾ, ਬੁੱਧੀ ਦੇਊਗਾ, ਮਾੜੀ ਬੁੱਧੀ ਨਹੀਂ ਦਿੰਦਾ ਪਰਮਾਤਮਾ, ਠੀਕ ਹੈ? ਕੋਈ ਗੱਲ ਨੀ।
ਮਾੜਾ ਜਿਹਾ ਤੁਸੀਂ ਵੀ ਉਹਨੂੰ ਕਹਿ ਦਿਓ ਨਾ ਜੀ।
ਕੋਈ ਨਾ, ਮੈਂ ਕਿਹਾ ਹੋਇਆ ਉਹਨੂੰ, ਸਮਝਾਇਆ ਹੋਇਆ ਮੈਂ, ਕੋਈ ਗੱਲ ਨਹੀਂ। ਤਾਂ ਹੀ ਮੈਂ ਪੈਸੇ ਦਿੱਤੇ ਸੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਿਹੜਾ ਮਾੜੇ ਕਰਮ ਤੇ ਲਾਉਂਦਾ ਕਿਤੇ, ਕੋਈ ਗੱਲ ਨਹੀਂ।
ਐਂ ਤਾਂ ਮਾੜੇ ਕੰਮ ਤੇ ਨਹੀਂ ਲਾਉਂਦਾ ਜੀ, ਪਰ ਫੇਰ ਵੀ ਨਾ ਆਪਾਂ ਨੂੰ ਦੇਖ, ਆਪਾਂ ਨਿੱਕੇ ਜਿਹੇ ਜਵਾਕ ਦੇ ਜੇ ਕੋਈ ਸੱਟ ਫੇਟ ਵੱਜਦੀ ਆ, ਆਪਾਂ ਨੂੰ ਕਿੰਨਾ ਦੁੱਖ ਤਕਲੀਫ ਹੁੰਦੀ ਆ।
ਹਾਂ।
ਉਹ ਵੇਖ ਵੀ ਛੋਟੇ ਛੋਟੇ ਸਾਹਿਬਜ਼ਾਦੇ ਵਿਚਾਰੇ ਹੈ ਵੀ ਉਹਨਾਂ ਦੀ ਖੇਡਣ ਦੀ ਉਮਰ ਸੀ ਹੈ, ਵੀ ਉਹ ਚੀਜ਼ਾਂ ਵੇਖ ਕੇ ਦੁੱਖ ਹੁੰਦਾ ਵੀ ਬੱਚਿਆਂ ਨੂੰ ਉਹੀ ਚੀਜ਼ ਸਮਝਾਉਣੀ ਚਾਹੀਦੀ ਹੈ। ਮੈਂ ਐਂ ਕਹਿੰਦੀ ਆ ਜੀ ਹੁਣ ਇਹ ਇਹ ਮੰਡੀਰ ਨਾ ਉੱਥੇ ਜਾ ਕੇ ਖੜਮਸਤੀਆਂ ਕਰੂ ਹੈ, ਤੇ ਉਹ ਵੇਖ ਜਵਾਕਾਂ ਦਾ ਵਿਚਾਰੇ ਨਿੱਕੇ ਨਿੱਕਿਆਂ ਦਾ ਖੇਡਣ ਦੀ ਉਮਰ ਸੀ ਹੈ, ਖੇਡਣ ਨੂੰ ਉਹ ਵੀ ਵਿਚਾਰੇ ਐਵੇਂ।
ਦੇਖ, ਇਹ ਗੱਲ ਤਾਂ ਮੈਂ ਤੇਰੀ ਵੀ ਸਮਝਦਾ, ਠੀਕ ਹੈ। ਜਿਹੜਾ ਕੋਈ ਹੁਣ ਇਹੋ ਜਿਹਾ ਕੁਝ ਕੰਮ ਕਰਦਾ ਦੇਖ ਹੈ ਤਾਂ ਇਹਨਾਂ ਵਾਸਤੇ ਮਾੜਾ, ਕੱਲ ਕਰ ਜਵਾਕਾਂ ਦੀ ਹੁਣ ਉਹੋ ਜਿਹੀ ਮੱਤ ਹੁੰਦੀ ਹੈ, ਠੀਕ ਹੈ। ਬਾਕੀ ਹੌਲੀ ਹੌਲੀ ਆਲਾ ਦੇਖ ਕੇ ਸਿੱਖ ਜੂਗਾ, ਕੋਈ ਗੱਲ ਨਹੀਂ, ਆਪੇ ਲੱਗ ਜਾਣਗੇ ਚੰਗੇ ਕਿੱਤੇ ਕਰਨ।
ਚੰਗੇ ਕਿਤੇ ਤਾਈਓ ਤਾਂ ਕਹਿੰਦੇ ਆ ਵੀ ਜੇ ਉਹਨਾਂ ਵਰਗੇ ਬਣਨ ਫੇਰ ਤਾਂ ਕਾਸੇ ਚੀਜ਼ ਦਾ ਦੁੱਖ ਹੀ ਨਹੀਂ। ਜਦੋਂ ਐਂ ਕਹਿ ਦਿੰਦੇ ਆ ਉੱਥੇ ਆਪਾਂ ਗੇੜੇ ਦੇਵਾਂਗੇ, ਗੇੜੀਆਂ ਮਾਰਾਂਗੇ, ਉਦੋਂ ਚੀਜ਼ ਭੈੜੀ ਲੱਗਦੀ ਹੈ।
ਉਹ ਦੁੱਖ ਹੁੰਦਾ, ਚੱਲ ਕੋਈ ਗੱਲ ਨਹੀਂ, ਆਪੇ ਪਤਾ ਲੱਗ ਜੂ ਜੋ ਉੱਥੇ ਜਾਣਗੇ, ਸਾਰਾ ਕੁਝ ਲੋਕ ਦੱਸਣਗੇ, ਸਿਆਣੇ ਬੰਦੇ ਵੀ ਟੱਕਰਨਗੇ। ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ, ਬੇਫਿਕਰ ਹੋ, ਜਾਣ ਦੇ, ਕੁਛ ਨਹੀਂ ਹੁੰਦਾ, ਆਪੇ ਪਤਾ ਲੱਗ ਜੂ।
ਚਲ ਚੰਗਾ ਜੀ, ਤੁਸੀਂ ਗੋਭੀ ਜੀ ਲਿਆਇਓ ਚੰਗਾ।
ਚੱਲ ਮੈਂ ਲੈ ਆਉਣਾ ਕੋਈ ਨਾ ਗੋਭੀ, ਤੂੰ ਵਗ ਜਾ ਘਰੇ।
ਮਾਂ।
ਹਾਂ ਪੁੱਤ।
ਦੇਖ ਸੋਹਣਾ ਲੱਗਦਾ।
ਕਿਹੜੇ ਪਾਸੇ ਸੋਹਣਾ ਲੱਗਦਾ? ਦੇਖ ਆ ਕੇ ਸੋਹਣਾ ਲੱਗਦਾ। ਆ ਕੋਈ ਕੱਪੜੇ ਆ ਆ ਪਾਟੇ ਜੇ।
ਉਹ ਤੈਨੂੰ ਕੀ ਪਤਾ ਮਾਂ, ਇਹਦਾ ਫੈਸ਼ਨ ਹੈਗਾ।
ਪੁੱਤ ਮੇਰੀ ਗੱਲ ਸੁਣ, ਜਾ ਅੰਦਰ ਜਾ ਕੇ ਕੱਪੜੇ ਬਦਲ ਕੇ ਆ, ਇਹ ਕੱਪੜੇ ਨਹੀਂ ਪਾ ਕੇ ਜਾਣੇ।
ਓਏ ਫੈਸ਼ਨ ਨੂੰ ਦੱਸ ਕੀ ਤੂੰ ਤਾਂ ਸਹੁਰੇ ਜਾਣਾ ਜਾਣਾ ਉਹ ਸ਼ਹੀਦੀ ਦਿਹਾੜੇ ਤੇ। ਉਹ ਚੱਜ ਦੇ ਕੱਪੜੇ ਪਾ ਕੇ ਜਾ, ਸਿਰ ਤੇ ਤੂੰ ਪਰਨਾ ਬੰਨ ਕੇ ਜਾ, ਉਹ ਪਜਾਮਾ ਕੁੜਤਾ ਪਾ, ਪਾਟੀਆਂ ਪੈਂਟਾਂ ਪਾ ਕੇ ਜਾਏਗਾ।
ਕੋਈ ਨਾ ਉੱਥੇ ਆ ਕੇ ਰੁਮਾਲ ਬੰਨ ਲਾਂਗੇ, ਐਡੀ ਕਿੱਡੀ ਕੁ ਗੱਲ ਆ ਹੁਣ।
ਅੱਛਾ ਤੂੰ ਰੁਮਾਲ ਬੰਨ ਲੇਗਾ, ਮੈਂ ਤਾਂ ਕਹਿੰਦੀ ਆ ਕੋਈ ਪੱਗ ਜਾਂ ਪਰਨਾ ਦਮਾਲਾ ਬੰਨ ਕੇ ਜਾ।
ਆ ਪੱਗ ਪੁੱਗ ਮੈਥੋਂ ਨਹੀਂ ਬੰਨੀ ਜਾਂਦੀ ਪੱਗ ਪੁੱਗ, ਮੈਂ ਤਾਂ ਆਹੀ ਕੱਪੜਿਆਂ 'ਚ ਜਾਊ। ਇੰਨੇ ਪੈਸੇ ਲਏ, ਦੇਖ ਕਿੰਨਾ ਸੋਹਣਾ ਲੱਗਦਾ ਮੈਂ।
ਮੈਨੂੰ ਤਾਂ ਭਾਈ ਜਮਾਂ ਵੀ ਨਹੀਂ ਸੋਹਣਾ ਲੱਗਦਾ। ਇਹ ਕੋਈ ਕੱਪੜੇ ਲਿਆਂਦੇ ਆ?
ਉੱਥੇ ਬੰਦਿਆਂ ਵਾਂਗੂ ਜਾਈਦਾ ਹੁੰਦਾ, ਕੋਈ ਸਿਆਣਪ ਵਾਲੀ ਗੱਲ ਕਰਦੇ ਹੁੰਦੇ ਆ ਜਾਂ ਮੰਡੀਰ ਮੱਤ ਦੀ ਗੱਲ ਨਹੀਂ ਕਰਦੇ ਹੁੰਦੇ। ਕਿਉਂ ਤੂੰ ਤੇਰੇ ਪਜਾਮਾ ਕੁੜਤਾ ਪਾ, ਪੈਰਾਂ 'ਚ ਚੱਪਲਾਂ ਪਾ ਕੇ ਜਾ, ਤੂੰ ਕਿੱਧਰ ਜੋੜੇ ਰੱਖੇਗਾ, ਬੂਟ ਰੱਖੇਗਾ ਉੱਥੇ?
ਉਹ ਬਾਪੂ ਤੈਨੂੰ ਕੀ ਪਤਾ ਹੈਗਾ, ਤੂੰ ਮਰੀ ਜਾਂਦਾ ਤੂੰ ਬਾਹਰ ਨਿਕਲ ਕੇ ਦੇਖਿਆ ਕਰ। ਮੇਰੇ ਬੇਬੇ ਮੈਂ ਹੁਣ ਉਹ ਵੀ ਲੱਗੇ ਬੰਦਾ ਸੋਹਣਾ ਵੀ ਲੱਗੇ।
ਉਹ ਸੋਹਣੇ ਨੂੰ
ਸੋਹਣੇ ਨੂੰ ਗਾ ਉੱਥੇ ਤੇਰੇ ਸ਼ਗਨ ਪਾਉਣਾ ਤੂੰ ਉੱਥੇ। ਮੇਰੀ ਗੱਲ ਸੁਣ, ਨਾਲੇ ਬੂਟ ਜਰਾਬਾਂ ਦਾ ਕੰਮ ਨਹੀਂ ਉੱਥੇ, ਉੱਥੇ ਤਾਂ ਕਰਨੇ ਨੰਗੇ ਪੈਰ ਸੇਵਾ।
ਐਡਾ ਇਕੱਠ ਹੋਊਗਾ ਤੇ ਕਰਨੀ ਆ ਉਹ ਸੇਵਾ, ਤੇ ਤੂੰ ਪਾ ਕੇ ਜਾਈ ਨਾ ਪੈਂਟ ਕੋਟਾ ਮੈਨੂੰ ਆ ਕੇ।
ਸੇਵਾ ਕਿਹਨੇ ਕਰਨੀ ਹੈ? ਮੈਂ ਸੇਵਾ ਸੇਵਾ ਨਹੀਂ ਕਰਦਾ, ਅਸੀਂ ਤਾਂ ਗੇੜੇ ਦੇਵਾਂਗੇ ਉੱਥੇ
ਹੋਰ ਹੁਣ ਉਹ ਪੁੱਤ
ਅੱਛਾ ਗੇੜੇ ਦੇਣ ਨੂੰ ਤੈਨੂੰ ਕੱਲੀ ਧਾਰਮਿਕ ਜਗ੍ਹਾ ਹੀ ਮਿਲੀ ਆ, ਉਹ ਧਰਮ ਦੀ ਜਗ੍ਹਾ ਤੇ ਗੇੜੇ ਦਿੰਦੇ।
ਟਰੈਕਟਰ ਤੇ। ਉਹ ਹਰੇਕ ਹੀ ਗੇੜੇ ਦਿੰਦਾ ਉੱਥੇ ਟਰੈਕਟਰ ਤੇ। ਹੁਣ ਮੇਰੀ ਗੱਲ ਸੁਣ, ਹੁਣ ਜਿਹੜੇ ਜਾਂਦੇ ਨੇ ਹਨਾ ਟਰੈਕਟਰ ਤੇ ਉੱਚੀ ਉੱਚੀ ਗਾਣੇ ਲਾ ਕੇ ਸਾਰੇ ਗੇੜੇ ਦਿੰਦੇ, ਅਸੀਂ ਵੀ ਗਏ ਗੇੜੇ ਦੇਵਾਂਗੇ।
ਉਹ ਪੁੱਤ ਫਿਰ ਉਹਨਾਂ ਵਾਸਤੇ ਮਾੜੀ ਗੱਲ ਆ, ਗੇੜੇ ਨਹੀਂ ਦਿੰਦੇ ਹੁੰਦੇ ਕੋਈ। ਚੱਲ ਤੁਸੀਂ ਗੁਰੂ ਦੀ ਬਾਣੀ ਸੁਣਨੀ ਹੈ, ਤੁਸੀਂ ਡੈਕ ਲਵਾ ਲਿਆ, ਗੁਰੂ ਦੀ ਬਾਣੀ ਸੁਣ ਲਓ। ਇਹ ਥੋੜੀ ਆ ਵੀ ਤੁਸੀਂ ਵੱਡੇ ਵੱਡੇ ਬ- ਗੰਦੇ ਬੰਦੇ ਗਾਣੇ ਗੱਲ ਲਾ ਕੇ ਉੱਥੇ ਗੇੜੇ ਦੇਈ ਚੱਲੋਗੇ,
ਉਹ ਬਾਪੂ ਉਹ ਗੰਦੇ ਮੰਦੇ ਨਹੀਂ ਲਾਉਂਦੇ, ਲਾਵਾਂਗੇ ਤਾਂ ਧਾਰਮਿਕ ਹੀ, ਪਰ ਉਹ ਜੋਸ਼ ਜਿਹਾ ਆ ਜਾਂਦਾ ਹੈ ਦੇਸ਼ ਜੀ ਦੇ ਬਾਈ ਨਜ਼ਾਰਾ ਆ ਜਾਂਦਾ ਗਾ ਫੇਰ।
ਪੁੱਤ ਮੇਰੀ ਗੱਲ ਸੁਣ, ਆਪਣੇ ਗੁਰੂਆਂ ਨੇ ਸ਼ਹੀਦੀ ਪਾਈ ਹੈ, ਜੋਸ਼ ਤਾਂ ਆਪਣੇ ਖੂਨ 'ਚ ਪਹਿਲਾਂ ਤੋਂ ਹੀ ਹੈ, ਤੇ ਪਰ ਆਹ ਕਮਲੇ ਕੰਮਾਂ ਲਈ ਜੋਸ਼ ਨਹੀਂ ਦਿਖਾਈ ਜਾਂਦਾ, ਚੰਗੇ ਕੰਮਾਂ ਲਈ ਜੋਸ਼ ਦਿਖਾਈ।
ਮਾੜੀ ਗੱਲ ਹੈ।
ਤੁਸੀਂ ਨਾ ਮੈਨੂੰ ਬਾਹਲਾ ਨਾ ਸਮਝਾਓ, ਮੈਂ ਤਾਂ ਆਹੀ ਕੱਪੜੇ ਪਾਉ, ਮੈਨੂੰ ਨਹੀਂ ਪਤਾ ਹੈਗਾ।
ਉਹ ਚੱਲ ਤੇਰੀ ਮਰਜ਼ੀ ਹੈ ਭਰਾਵਾ, ਤੂੰ ਆਖੇ ਦਾ ਕਿਸੇ ਦੇ ਲੱਗਦੇ ਤੁਸੀਂ ਤਾਂ ਕਰਨੀ ਹੈ, ਤੁਸੀਂ ਆਪਦੀ ਮਰਜ਼ੀ ਹੈ।
ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ, ਕਰਨੀ ਤਾਂ ਤੂੰ ਆਪਦੀ ਮਰਜ਼ੀ ਹੈ, ਤੇ ਪ੍ਰਗਟ ਨੇ ਪਤਾ ਨਹੀਂ ਤੈਨੂੰ ਪੈਸੇ ਪੂਸੇ ਦੇਣੇ ਸੀ ਉੱਥੇ, ਕਹਿੰਦਾ ਸੀ ਵੀ ਮਾਂ ਮੈਂ ਵੀ ਇਹਨੂੰ ਪੈਸੇ ਫੜਾ ਦੂੰਗਾ, ਤੇ ਖੇਤ ਜਾਵੜਾ ਤੈਨੂੰ ਸ- ਹਾਂ
ਅੱਛਾ ਪ੍ਰਗਟ ਨੇ ਬੁਲਾਇਆ ਮੈਨੂੰ, ਮੈਂ ਤਾਂ ਜਾਂਦਾ, ਮੈਨੂੰ ਲੱਗਦਾ ਪੈਸੇ ਦੇਊਗਾ।
ਉਹ ਅੱਡ ਪੈਸੇ ਦੇ ਦਿੰਦਾ ਸਾਰਾ ਦਿਨ, ਪੈਸੇ ਨੂੰ ਦੇ ਤਾਂ ਦਿੱਤੇ ਸੀ ਹੁਣ ਮੈਂ।
ਚੱਲ ਠੀਕ ਆ ਬੇਬੇ, ਮੈਂ ਚੱਲਿਆ।
ਦੇਖਿਆ ਤੇ ਦੱਸ ਤੂੰ ਕਿ ਸਹੁਰੀ ਜਾਂਦਾ ਪਤੰਦਰਾ, ਐਡਾ ਫੁਕਰਾ ਜਵਾਕ, ਉੱਥੇ ਜਾ ਕੇ ਪਤਾ ਨਹੀਂ ਕੀ ਕੁਛ ਕਰਨੇ ਤੇ ਗੱਲ ਤਾਂ ਤੇਰੇ ਵਾਲੀ ਹੋ ਗਈ।
ਆ ਮੇਰੇ ਵਾਲੀ ਗੱਲ ਹੋਣੀ ਸੀ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਇਹ ਜਿਹੜੀ ਇਹ ਮੰਡੀਰ ਮੱਤ ਹੁੰਦੀ ਹੈ ਨਹੀਂ ਸਮਝਦੀ ਹੁੰਦੀ, ਇਹਨਾਂ ਦੇ ਖਾਨੇ 'ਚ ਬਾੜਨੀ ਪੈਂਦੀ ਹੁੰਦੀ ਹੈ ਗੱਲ।
ਚੱਲ ਵਾਹਿਗੁਰੂ ਕਿਰਪਾ ਕਰੀ, ਠੀਕ ਹੈ, ਇਹਨਾਂ ਦੀ ਤਾਂ ਹੈਗੀ ਹੈ ਜੀ ਛੋਟੀ ਮੱਤ ਜਵਾਕਾਂ ਵਾਲੀ, ਤੇ ਤੂੰ ਮਿਹਰ ਕਰੀ ਸਾਡੇ ਜਵਾਕ ਤੇ, ਕੋਈ ਨਫਾ ਨੁਕਸਾਨ ਨਾ ਹੋਵੇ।
ਇਹਨਾਂ ਨੂੰ ਤਾਂ ਜੀ ਮੇਰੀ ਗੱਲ ਸੁਣ, ਜੇ ਉੱਥੇ ਜਾਣਗੇ ਸਿੱਖੀ ਇਤਿਹਾਸ ਬਾਰੇ ਜਾਣਨਗੇ ਫੇਰ ਹੀ ਇਹਨਾਂ ਦੇ ਅਕਲ ਟਿਕਾਣੇ ਆਊਗੀ। ਉਹ ਤਾਂ ਇਹਨਾਂ ਨੂੰ ਕੱਲਿਆ ਕੱਲੇ ਕੱਪੜੇ ਦਿਖਾਉਣ ਦਾ ਹੀ ਚਾਅ ਹੈ ਵੀ ਉੱਥੇ ਲੋਕਾਂ ਨੂੰ ਦਿਖਾਵਾਂਗੇ, ਹਾਂ ਵੀ ਭਾਈ ਆ ਜਾਂਦਾ ਸ਼ਨੀ।
ਚੱਲ ਤੂੰ ਚਾਹ ਦੀ ਘੁੱਟ ਬਣਾ ਪੀ ਕੇ, ਚੱਲ ਜਿਹੜਾ ਪ੍ਰਮਾਤਮਾ ਕਿਰਪਾ ਕਰੂ ਆਪੇ। ਆ ਜਾ।
ਚਲੋ।
ਉਹ ਹਾਂ ਬਾਈ, ਕਿਵੇਂ ਆ?
ਠੀਕ ਆ, ਠੀਕ ਆ, ਵਧੀਆ। ਸਨੀ, ਆ ਜਾ।
ਬੁਲਾਇਆ ਸੀ ਮੈਨੂੰ?
ਹਾਂ, ਬੁਲਾਇਆ ਸੀ ਤੈਨੂੰ।
ਲਿਆ ਫਿਰ ਦੇ, ਕਿੰਨੇ ਕੁ ਪੈਸੇ ਦੇਣਾ?
ਪੈਸੇ ਤਾਂ ਕੋਈ ਗੱਲ ਨਹੀਂ, ਲੈ ਜੀ ਤੂੰ, ਪਰ ਤੂੰ ਆਹ ਆਹ ਹੁਲੀਆ ਕੀ ਬਣਾ ਰੱਖਿਆ ਆਪਣਾ?
ਉਹ ਬਾਈ, ਕੱਪੜੇ ਪਾਏ ਆ, ਤੈਨੂੰ ਐ ਪਤਾ ਕਿੰਨੇ ਮਹਿੰਗੇ ਆਏ ਆ?
ਹਾਂ, ਇਹ ਕੱਪੜੇ ਪਾ ਕੇ ਹੁਣ ਤੂੰ ਫਤਿਹਗੜ੍ਹ ਸਾਹਿਬ ਜਾਏਗਾ?
ਕਿਉਂ, ਇਹ ਕੱਪੜਿਆਂ ਨੂੰ ਕੀ ਹੁੰਦਾ ਵਾ?
ਕੱਪੜਿਆਂ ਨੂੰ ਨਹੀਂ ਕੁਛ ਹੁੰਦਾ, ਪਰ ਜਿਹੜਾ ਕੁਛ ਇਹ ਤੂੰ ਸੋਚ ਸਮਝ ਕੇ ਪਾਏ ਐ, ਉਹਦੇ ਪਿੱਛੇ ਵੀ ਤਾਂ ਦੇਖਣਾ ਤੂੰ ਕਿਹੜੀ ਜਗ੍ਹਾ ਤੇ ਚੱਲਿਆ ਤੇ ਕਿਹੋ ਜਿਹਾ ਤੂੰ ਹੁਲੀਆ ਬਣਾ ਕੇ ਚੱਲਿਆ ਆਪਣਾ।
ਹੁਣ ਤੇਰੇ ਕਹਿਣ ਦਾ ਕੀ ਮਤਲਬ ਆ ਬਾਈ?
ਤੂੰ ਉੱਥੇ ਗੁਰੂ ਘਰ 'ਚ ਸੇਵਾ ਕਰਨ ਚੱਲਿਆ ਜਾਂ ਉੱਥੇ ਕੋਈ ਹੁੱਲੜਬਾਜ਼ੀਆਂ ਕਰਨ ਚੱਲਿਆ?
ਉਹ ਕਿਹੜੀ ਸੇਵਾ ਬਾਈ, ਨਿਆਰੇ ਲੈਣ ਚੱਲਿਆ, ਘੁੰਮਣ ਫਿਰਨ ਚੱਲੇ ਆ, ਤੈਨੂੰ ਪਤਾ ਤਾਂ ਹੈਗਾ ਯਾਰ।
ਚੰਗੀ ਗੱਲ ਹੈ।
ਸੇਵਾ ਕਰਨੀ ਹੋਏ ਪਿੰਡ ਹੀ ਨਾ ਕਰ ਲਵੇ।
ਇਹ ਵੀ ਗੱਲ ਤੇਰੀ ਸਹੀ ਹੈ, ਜਿਹਨੇ ਸੇਵਾ ਕਰਨੀ ਹੁੰਦੀ ਹੈ, ਉਹਦੇ ਲਈ ਤਾਂ ਪਿੰਡ ਵੀ ਬਥੇਰਾ ਕੁਛ ਹੁੰਦਾ ਹੈਗਾ ਸੇਵਾ ਕਰਨ ਨੂੰ। ਗੁਰੂ ਘਰ ਤਾਂ ਕਹਿੰਦੇ ਪਿੰਡ ਵੀ ਹੈਗਾ, ਪਰ ਜਦੋਂ ਉੱਥੇ ਜਾਏਗਾ ਨਾ, ਉੱਥੇ ਜਾ ਕੇ ਸ਼ਾਇਦ ਤੇਰੀ ਆਹ ਸੋਚ ਨਹੀਂ ਰਹਿਣੀ ਫਿਰ।
ਕਿਉਂ
ਥੋੜਾ ਬਹੁਤਾ ਤਾਂ ਤੈਨੂੰ ਪਤਾ ਹੋਣਾ ਚਾਹੀਦਾ ਇਤਿਹਾਸ ਬਾਰੇ।
ਕਿਉਂ ਬਾਈ?
ਜਿਹੜੇ ਤੂੰ ਆਹ ਕੱਪੜੇ ਲੀੜੇ ਆਪਣੀ ਮਨਮਰਜ਼ੀ ਦੇ ਪਾਈ ਫਿਰਦਾ, ਆਹ ਆਪਣੀ ਮਨਮਰਜ਼ੀ ਨਾਲ ਤੈਨੂੰ ਜੀ ਕਰਿਆ ਵੀ ਮੈਂ ਘੁੰਮਣ ਫਿਰਨ ਜਾਵਾਂ, ਘੁੰਮਣ ਫਿਰਨ ਜਾਣਾ। ਤੇਰਾ ਜੀ ਕਰਿਆ ਮੈਂ ਕ- ਕੋਈ ਮਰਜ਼ੀ ਪੜ੍ਹਾਈ ਕਰਾਂ, ਉਹ ਪੜ੍ਹਾਈ ਕਰਦਾ। ਤੈਨੂੰ ਇਹ ਪਤਾ ਵੀ ਇਹ ਆਜ਼ਾਦੀ ਮਿਲੀ ਕਿੱਥੋਂ ਹੈਗੀ? ਲੈ ਸੁਣ ਫਿਰ, ਤੈਨੂੰ ਪਤਾ ਹੈ ਅੱਜ ਇਹ ਦਿਨ ਕੀ ਹੋਇਆ ਸੀ? ਅੱਜ ਦੇ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਤਾ ਸੀ। ਉਹ ਵੀ ਪਤਾ ਹੈ ਕਿਹਨੇ ਚਿਣਵਾਇਆ? ਉਹਨਾਂ ਸਮਿਆਂ ਦੇ ਵਿੱਚ ਔਰੰਗਜ਼ੇਬ ਦਾ ਰਾਜ ਸੀ, ਜਿਹੜਾ ਕਿ ਚਾਹੁੰਦਾ ਸੀ ਹਰ ਧਰਮ ਦਾ ਬੰਦਾ ਆਪਣਾ ਧਰਮ ਛੱਡ ਕੇ ਮੇਰਾ ਧਰਮ ਕਬੂਲੇ, ਜਿਵੇਂ ਮੈਂ ਚਾਹਾਂ ਉਵੇਂ ਉਹ ਰਹੇ। ਤੇ ਇਹ ਗੁਰੂ ਗੋਬਿੰਦ ਸਿੰਘ ਜੀ ਨੂੰ ਜਾਂ ਉਹਦੇ ਸਿੱਖਾਂ ਨੂੰ ਕਦੇ ਵੀ ਮਨਜ਼ੂਰ ਨਹੀਂ ਸੀ, ਤੇ ਉਹਨਾਂ ਨੇ ਆਪਦੇ ਧਰਮ ਨੂੰ ਬਚਾਉਣ ਦੀ ਖਾਤਰ ਆਪਣੀਆਂ ਜਾਨਾਂ ਦੀਆਂ ਕੁਰਬਾਨੀਆਂ ਦੇ ਦਿੱਤੀਆਂ। ਤੇ ਤੂੰ ਕਹਿਣਾ ਹੈਗਾ ਵੀ ਆਪਾਂ ਨੇ ਉੱਥੇ ਜਾ ਕੇ ਸੇਵਾ ਕਰਕੇ ਕੀ ਲੈਣਾ ਹੈਗਾ? ਕੀ ਆਪਾਂ ਇੰਨੇ ਖੁਦਗਰਜ਼ ਹੋ ਗਏ ਵੀ ਉਹਨਾਂ ਨੂੰ ਹਾਂ ਸ਼ਹੀਦੀ ਦਿਨ ਵੀ ਨਹੀਂ ਦੇ ਸਕਦੇ? ਸਾਰੀ ਉਮਰ ਆਪਾਂ ਆਜ਼ਾਦੀ ਨਾਲ ਹੀ ਕੱਢੀ ਹੈ, ਆਜ਼ਾਦੀ ਨਾਲ ਹੀ ਕੱਢਾਂਗੇ, ਉਹਨਾਂ ਦਾ ਕਰਕੇ ਸਿਰਫ। ਤੇ ਆਪਾਂ ਹੁਣ ਜਦੋਂ ਆਪਣੀ ਵਾਰੀ ਆਉਂਦੀ ਹੈ ਤਾਂ ਆਪਾਂ ਉਹਨਾਂ ਨੂੰ ਆਹ ਦਿਨ ਤੱਕ ਵੀ ਨਹੀਂ ਦੇ ਸਕਦੇ। ਉਦੋਂ ਵੀ ਇਹ ਚਾਹੁੰਦੇ ਆ ਵੀ ਆਪਾਂ ਆਪਣੀ ਮਰਜ਼ੀ ਨਾਲ ਰਹੀਏ। ਭੁੱਲ ਗਿਆ ਤੂੰ ਉਹਨਾਂ ਕੁਰਬਾਨੀਆਂ ਨੂੰ? ਉਹਨਾਂ ਦੀਆਂ ਤਾਂ ਉਮਰਾਂ ਤੱਕ ਵੀ ਨਹੀਂ ਸੀ ਜਿੰਨਾ ਉਮਰਾਂ ਦੇ ਵਿੱਚ ਉਹਨਾਂ ਨੇ ਕੁਰਬਾਨੀਆਂ ਦੇਤੀਆਂ। ਆਪਣੇ ਤੋਂ ਤਾਂ ਇੱਕ ਛੋਟਾ ਜਿਹਾ ਕੰਡਾ ਵੱਜਿਆ ਵੀ ਨਹੀਂ ਸਹਿਆ ਜਾਂਦਾ, ਤੇ ਉਹਨਾਂ ਨੂੰ ਉਹਨਾਂ ਉਮਰਾਂ ਦੇ ਵਿੱਚ ਕਿਸੇ ਨੂੰ ਨੀਹਾਂ 'ਚ ਚਿਣਵਾਤਾ, ਕਿਸੇ ਨੂੰ ਜੰਗ ਦੇ ਵਿੱਚ ਭੇਜਤਾ ਉਹ ਅਕਾਲ ਪੁਰਖ ਵਾਹਿਗੁਰੂ ਨੇ।
ਤੂੰ ਨਹੀਂ ਸਮਝ ਸਕਦਾ ਇਹਨਾਂ ਗੱਲਾਂ ਨੂੰ। ਤੇ ਇੱਕ ਗੱਲ ਹੋਰ, ਜਿਹੜੀ ਜਗ੍ਹਾ ਤੂੰ ਚੱਲਿਆ ਉਸ ਜਗ੍ਹਾ ਦਾ ਨਾਮ ਸਰਹੰਦ ਨਹੀਂ ਹੈਗਾ। ਸਰਹੰਦ ਤਾਂ ਉਦੋਂ ਤੱਕ ਸੀ ਜਦੋਂ ਤੱਕ ਉੱਥੇ ਸੂਬੇਦਾਰ ਰਾਜ ਸੀ। ਹੁਣ ਤਾਂ ਉਸ ਜਗ੍ਹਾ ਦਾ ਨਾਮ ਫਤਿਹਗੜ੍ਹ ਸਾਹਿਬ ਹੈ, ਕਿਉਂਕਿ ਉਸ ਜਗ੍ਹਾ ਨੂੰ ਫਤਿਹ ਸਿੱਖਾਂ ਨੇ ਕੀਤਾ ਸੀ। ਤੇ ਹੁਣ ਤੂੰ ਵੀ ਅੱਜ ਤੋਂ ਬਾਅਦ ਉਸ ਜਗ੍ਹਾ ਨੂੰ ਸਰਹੰਦ ਨਹੀਂ ਕਹੇਗਾ, ਫਤਿਹਗੜ੍ਹ ਸਾਹਿਬ ਹੀ ਕਹੇਗਾ। ਇਹ ਤਾਂ ਮੈਨੂੰ ਲੱਗਦਾ ਫੇਰ ਮੇਰੀਆਂ ਗੱਲਾਂ ਦਾ ਗੁੱਸਾ ਮੰਨ ਗਏ। ਵਾਹਿਗੁਰੂ ਇਹਨੂੰ ਵੀ ਥੋੜ੍ਹੀ ਜਿਹੀ ਮੱਤ ਬਖਸ਼ ਦੀ, ਜਿਹੜਾ ਇਹਨਾਂ ਨੂੰ ਯਾਦ ਆ ਸਕੇ ਵੀ ਆਪਣਾ ਇਤਿਹਾਸ ਕੀ ਹੈ।
ਹੈ ਹਾਂ, ਇਹਨੂੰ ਕੀ ਹੋਇਆ ਸ਼ਨੀ ਨੂੰ? ਭੱਜਿਆ ਆਉਂਦਾ ਸੀ, ਇੱਕਦਮ ਅੰਦਰ ਵੜ ਗਿਆ। ਕਿਤੇ ਪ੍ਰਗਟ ਨਾਲ ਤਾਂ ਨਹੀਂ ਲੜ ਪਿਆ?
ਮਾਂ।
ਅੱਜ ਤਾਂ ਪੁੱਤ ਤੈਨੂੰ ਨਜ਼ਰ ਲੱਗੂ ਪੱਕਾ ਹੀ।
ਕਿਉਂ ਮਾਂ?
ਹਾਂ, ਹੁਣ ਲੱਗਦਾ ਨਾ ਤੂੰ ਵੀ ਸਿੱਖ ਹੈ।
ਸਹੀ ਗੱਲ ਆ ਮਾਂ, ਮੇਰਾ ਵੀ ਹੁਣ ਦਿਮਾਗ ਖੁੱਲਿਆਗਾ ਜਦੋਂ ਦਾ ਬਾਈ ਨੇ ਮੈਨੂੰ ਦੱਸਿਆ ਵੀ ਉੱਥੇ ਨਾ ਆਪਾਂ ਮਸਤੀਆਂ ਨਹੀਂ ਕਰਨ ਜਾਂਦੇਗੇ ਤੇ ਉਹ ਸ਼ਹਾਦਤ ਦਾ ਦਿਨ ਹੈ।
ਚੱਲ ਚੰਗਾ ਪੁੱਤ, ਮੇਰੀ ਗੱਲ ਸੁਣ, ਪਰਮਾਤਮਾ ਨੇ ਨਾ ਤੇਰੀ ਬੁੱਧੀ ਸਿੱਧੇ ਪਾਸੇ ਲਾਈ ਹੈ। ਹੇ ਪਰਮਾਤਮਾ, ਜੇ ਇਹ ਜੀ ਮੇਰੇ ਪੁੱਤ ਦੀ ਬੁੱਧੀ ਸਿੱਧੇ ਪਾਸੇ ਲਾਈ ਹੈ ਨਾ, ਮੈਂ ਤਾਂ ਕਹਿੰਨੀ ਆ ਹਰ ਇੱਕ ਬੱਚੇ ਦੀ ਬੁੱਧੀ ਸਿੱਧੇ ਪਾਸੇ ਲਾ। ਤੇ ਨਾਲੇ ਪੁੱਤ ਹੁਣ ਮੇਰੀ ਗੱਲ ਸੁਣ, ਹੁਣ ਤੇਰੇ 'ਚ ਨਾ ਜੋਸ਼ ਵੀ ਵੱਧ ਹੋਊ।
ਹਾਂ ਮਾਂ, ਤੇ ਨਾਲੇ ਜਿਹੜੇ ਤੂੰ ਮੈਨੂੰ ਪੈਸੇ ਦਿੱਤੇ ਸੀ ਨਾ, ਚੱਲ ਕੱਪੜਿਆਂ ਤੇ ਤਾਂ ਜਿਹੜੇ ਲਾ ਤੇ ਲਾ ਤੇ, ਤੇ ਮੈਂ ਨਾ ਉਹ ਡਿੱਕ ਤੇ ਪੈਸੇ ਨਹੀਂ ਲਾਏਗੇ, ਤੇ ਉਹ ਮੈਂ ਤੈਨੂੰ ਉਵੇਂ ਹੀ ਵਾਪਸ ਕਰ ਦਿੰਨਾਗਾ।
ਹਾਂ, ਅੱਛਾ ਪੁੱਤ, ਚੱਲ ਕੋਈ ਨਾ ਪੁੱਤ, ਵਾਪਸ ਤਾਂ ਤੂੰ ਉੱਥੋਂ ਆ ਕੇ ਕਰ।
ਓ ਸ਼ਾਬਾਸ਼ ਪੁੱਤ ਮੇਰਿਆ, ਸ਼ਾਬਾਸ਼, ਹੁਣ ਲੱਗਦਾ ਨਾ ਸਿੰਘ।
ਬਾਪੂ। ਬਾਪੂ ਮੇਰਾ ਦਿਮਾਗ ਹੀ ਹੁਣ ਖੁੱਲਿਆ ਗਾ, ਪਹਿਲਾਂ ਮੈਂ ਤਾਂ ਮੰਡੀਰ ਮੱਤ ਸੋਚ 'ਚ ਹੀ ਤੁਰਿਆ ਫਿਰਿਆਂਗਾ।
ਚੱਲ ਕੋਈ ਨਾ ਪੁੱਤ।
ਚੱਲ ਪੁੱਤ ਕੋਈ ਗੱਲ ਨਹੀਂ, ਦੇਰ ਆਵੇ ਸੁਸਤ ਆਵੇ, ਠੀਕ ਹੈ, ਵਧੀਆ ਹੈ, ਚੰਗੀ ਗੱਲ ਹੋ ਗਈ, ਤੈਨੂੰ ਅਕਲ ਆ ਗਈ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈ।
ਤੇ ਨਾਲੇ ਬਾਪੂ ਇੱਕ ਗੱਲ ਹੋਰ, ਜਿਹੜੇ ਮੇਰੇ ਨਾਲ ਦੇ ਸਾਰੇ ਮੁੰਡੇ ਸੀ ਨਾ, ਉਹਨਾਂ ਨੇ ਸਾਰੇ ਸਾਰਿਆਂ ਨੇ ਇਹੋ ਜਿਹੇ ਕੱਪੜੇ ਪਾ ਲਏ।
ਹਾਂ,
ਤੇ ਪਹਿਲਾਂ ਤਾਂ ਸਾਰਿਆਂ ਨੂੰ ਇਹ ਸੀਗਾ ਵੀ ਉੱਥੇ ਡੈਕ ਲਾ ਕੇ ਗੇੜੇ ਦੇਵਾਂਗੇ, ਪਰ ਹੁਣ ਅਸੀਂ ਨਾ ਲੰਗਰ 'ਚ ਸੇਵਾ ਕਰਾਂਗੇ ਤਿੰਨੇ ਦਿਨ।
ਸ਼ਾਬਾਸ਼ ਪੁੱਤ, ਵਧੀਆ ਹੈ, ਆਪਣੇ ਪਿੰਡ ਦਾ ਨਾਂ ਰੋਸ਼ਨ ਉੱਚਾ ਹੋਊਗਾ, ਠੀਕ ਹੈ, ਵੀ ਫਲਾਨੇ ਪਿੰਡ ਦੇ ਸਾਰੇ ਇੰਨੇ ਮੁੰਡੇ ਆਏ ਸੀ, ਇੰਨੀ ਸੇਵਾ ਕਰੀ। ਪੁੱਤ ਸੇਵਾ ਕਰਦੇ ਨਾ ਮਨੋਂ ਤਨੋਂ।
ਨਾਲੇ ਪੁੱਤ ਸੇਵਾ ਨੂੰ ਨਾ ਮੇਵਾ ਲੱਗਦਾ ਹੈ।
ਹਾਂ।
ਇਹ ਤਾਂ ਹੈ ਮਾਂ। ਤੇ ਨਾਲੇ ਇੱਕ ਗੱਲ ਹੋਰ, ਜਿਹੜਾ ਅਸੀਂ ਲੰਗਰ ਲਾਉਣਾ ਸੀ ਹਨਾ ਮਿੱਠੇ ਦਾ, ਹੁਣ ਤਾਂ ਅਸੀਂ ਵੀ ਸਿਆਣੇ ਹੋ ਗਏ, ਅਸੀਂ ਮਿੱਠੇ ਦਾ ਲੰਗਰ ਨਹੀਂ ਲਾਉਣਾ, ਅਸੀਂ ਦੁੱਧ ਦਾ ਲੰਗਰ ਲਾਵਾਂਗੇ ਉੱਥੇ।
ਹੂੰ।
ਹਾਂ, ਦੁੱਧ, ਬਦਾਮ ਤੇ ਕਾਜੂ ਦਾ ਸਾਰਾ ਕੁਝ ਪਾ ਕੇ ਵਿੱਚ ਮਿਕਸ ਪਾ ਕੇ ਬਣਾ ਕੇ।
ਤੇ ਸਾਰੇ ਮੁੰਡਿਆਂ ਨੇ ਅਸੀਂ ਰਾਏ ਕਰ ਲਈ ਵੀ ਤਨੋਂ ਮਨੋਂ ਸੇਵਾ ਕਰਾਂਗੇ।
ਵਧੀਆ, ਚੰਗੀ ਗੱਲ ਆ ਪੁੱਤ, ਸਾਰੇ ਵਧੀਆ, ਤੁਹਾਡੇ ਕਮਾਈਆਂ 'ਚ ਬਰਕਤ ਪਵੇ, ਤੁਹਾਨੂੰ ਜਿੰਨੀ ਸੇਵਾ ਕਰੋਗੇ।
ਚਲ ਚੰਗੀ ਗੱਲ ਹੈ ਪੁੱਤ। ਤੇ ਆ ਤਾਂ ਨਾ ਹੁਣ ਮੇਰੀ ਗੱਲ ਸੁਣ, ਤੇਰੇ ਪਿਓ ਦਾ ਸੀਨਾ ਚੌੜਾ ਕਰ।
ਚੌੜਾ ਹੋ ਗਿਆ ਹੁਣ, ਮੈਂ ਚੌੜਾ ਹੋ ਕੇ ਤੁਰ ਕੇ ਪਿੰਡ 'ਚ ਗੇੜਾ ਦੇ ਦਿਆ ਕਰੂੰਗਾ ਵੀ ਮੇਰੇ ਪੁੱਤ ਇਹ ਕਿੰਨੀ ਸੇਵਾ ਕਰਕੇ ਆਉਂਦੇ ਆ।
ਤੇ ਨਾਲੇ ਬੇਬੇ, ਤੂੰ ਟੈਨਸ਼ਨ ਲੈਂਦੀ ਸੀ ਨਾ ਵੀ ਮੇਰਾ ਪੁੱਤ ਐਵੇਂ ਜਾਊਗਾ, ਮੈਂ ਨਾ ਉੱਥੇ ਇੱਕ ਸੱਚਾ ਸਿੱਖ ਬਣ ਕੇ ਜਾਊਂਗਾ ਤੇ ਸੱਚਾ ਸਿੱਖ ਬਣ ਕੇ ਹੀ ਸੇਵਾ ਕਰੂੰਗਾ।
ਹਾਂ ਪੁੱਤ, ਤੇ ਨਾਲੇ ਮੇਰੀ ਗੱਲ ਸੁਣ, ਤੇ ਜਕਾਰਾ ਬੁਲਾ ਕੇ ਜਾਣਾ ਹੈ।
ਵੈਰੀ ਗੁੱਡ ਪੁੱਤ।
ਬੋਲੇ ਸੋਨਿਆ
ਸੋਹਣੇ ਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।